ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs, ਜਿੱਥੇ ਤੁਹਾਡੇ ਜਿੰਨੇ ਵੀ ਕਿੱਸੇ ਨੇ ਸਾਈਂ ਜੀ ਦੇ ਨਾਲ ਜੁੜੇ ਹੋਏ ਜਾਂ ਤੁਹਾਡੇ ਆਪਣੇ ਪੀਰ ਦੇ ਨਾਲ ਜੁੜੇ ਹੋਏ, ਉਹ ਮੈਂ ਸਾਂਝੇ ਕਰਦਾ ਹਾਂ। ਸੋ ਅੱਜ ਦਾ ਕਿੱਸਾ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਹਾਂ, ਇਹ ਕਿੱਸਾ ਹੈ ਜੀ ਮੁਕਲ ਨਾਮ ਆ ਉਹਨਾਂ ਦਾ, ਹਰਿਆਣਾ ਯਮੁਨਾ ਨਗਰ ਦੇ ਇੱਕ ਛੋਟੇ ਜਿਹੇ ਪਿੰਡ ਹਦੋਲੀ ਦੇ ਰਹਿਣ ਵਾਲੇ ਨੇ। ਸਾਈਂ ਲਾਡੀ ਸ਼ਾਹ ਸਰਕਾਰ ਬਾਰੇ ਕਹਿੰਦੇ ਮੈਨੂੰ ਕੁਝ ਵੀ ਨਹੀਂ ਸੀ ਪਤਾ ਵੀ nakodar darbar ਬਣਿਆ ਕੋਈ ਜਾਂ ਸਾਈਂ ਜੀ ਸਾਈਂ ਲਾਡੀ ਸ਼ਾਹ ਨਾਮ ਦੇ ਕੋਈ ਫਕੀਰ ਨੇ, ਕੁਝ ਵੀ ਨਹੀਂ ਸੀ ਕਹਿੰਦੇ ਮੈਨੂੰ ਪਤਾ। ਵੀ ਨਾਰਮਲ ਸਟੱਡੀ ਕੀਤੀ ਆ ਨਾਰਮਲ ਬੱਚਿਆਂ ਵਾਂਗੂ ਸ਼ੁਰੂ ਤੋਂ ਲੈ ਕੇ 2019 ਦੇ ਵਿੱਚ ਕਹਿੰਦੇ ਤਿਆਰੀ ਸ਼ੁਰੂ ਕੀਤੀ ਗੌਰਮੈਂਟ ਪੇਪਰ ਦੀ। ਬੜਾ ਚਾਅ ਸੀ ਕਿ ਸਰਕਾਰੀ ਜੌਬ ਕਰਨੀ ਆ, ਬਹੁਤ ਚਾਅ ਸੀ ਵੀ ਪ੍ਰਾਈਵੇਟ ਜੌਬ ਨਹੀਂ ਕਰਨੀ, ਜਦੋਂ ਵੀ ਕਰਨੀ ਆ ਸਰਕਾਰੀ ਜੌਬ ਕਰਨੀ ਆ। 2019 ਦੇ ਵਿੱਚ ਬਹੁਤ ਤਿਆਰੀ ਕੀਤੀ ਪੇਪਰ ਦੀ। ਕਰਦੇ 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 ਜਦੋਂ ਤਿਆਰੀ ਚੱਲ ਹੀ ਰਹੀ ਸੀ ਤਾਂ 2020 ਦੇ ਵਿੱਚ ਲੋਕਡਾਊਨ ਲੱਗ ਗਿਆ। ਉਸ ਲੋਕਡਾਊਨ ਦੇ ਵਿੱਚ ਕਹਿੰਦੇ ਸਭ ਕੁਝ ਖਰਾਬ ਹੋ ਗਿਆ, ਕੁਝ ਨਹੀਂ ਬਣਿਆ। ਫਿਰ 2021 ਦੇ ਵਿੱਚ ਕਹਿੰਦੇ ਦੁਬਾਰਾ ਸ਼ੁਰੂ ਕੀਤੀ ਤਿਆਰੀ, ਤਾਂ 2021 ਦੇ ਵਿੱਚ ਕਹਿੰਦੇ ਮੈਨੂੰ ਮੇਰੇ ਕਜ਼ਨ ਬ੍ਰਦਰ ਨੇ ਮੈਨੂੰ ਪੁੱਛਿਆ ਕਿ nakodar ਚੱਲੀਏ, ਵੀ ਆਪਾਂ ਅੰਮ੍ਰਿਤਸਰ ਜਾਣਾ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ, ਵੀ ਵਾਪਸੀ ਵੇਲੇ ਆਪਾਂ nakodar ਚੱਲਾਂਗੇ। ਤਾਂ ਕਹਿੰਦੇ ਮੈਨੂੰ ਨਹੀਂ ਸੀ ਪਤਾ ਵੀ nakodar ਕੀ ਹੈ ਜਾਂ ਕੀ ਨਹੀਂ। ਕਹਿੰਦੇ ਮੈਂ ਹਾਮੀ ਭਰਤੀ ਵੀ ਠੀਕ ਆ ਚੱਲ ਪਾਂਗੇ। ਕਹਿੰਦੇ ਮੈਨੂੰ ਜਦੋਂ nakodar darbar ਲੈ ਕੇ ਗਏ ਨਾ, ਮੈਂ ਜਾ ਕੇ ਜਦੋਂ ਬਾਬਾ ਮੁਰਾਦ ਸ਼ਾਹ ਸਰਕਾਰ ਦੇ ਮੱਥਾ ਟੇਕਿਆ, ਬਸ ਕਹਿੰਦੇ ਉਹਨਾਂ ਨੂੰ ਦੇਖ ਕੇ ਮੈਨੂੰ ਐਂ ਲੱਗਿਆ ਕਿ ਇਹੀ ਸਭ ਕੁਛ ਆ, ਵੀ ਇਸ ਤੋਂ ਬਾਅਦ ਮੇਰਾ ਸਭ ਕੁਛ ਇਹੀ ਨੇ। ਮੈਨੂੰ ਇੱਕ ਹੌਸਲਾ ਮਿਲਿਆ, ਮੈਨੂੰ ਇੱਕ ਯਕੀਨ ਮਿਲਿਆ ਕਿ ਮੇਰਾ ਜੋ ਵੀ ਕੰਮ ਅੜਿਆ ਹੋਇਆ ਨਾ ਸਭ ਕੁਛ ਠੀਕ ਹੋ ਜਾਣਾ। ਮੈਂ ਉਸ ਤੋਂ ਬਾਅਦ ਕਹਿੰਦੇ ਮਹੀਨੇ ਵਿੱਚ ਜਦੋਂ ਜੀ ਕਰਨਾ, ਮਤਲਬ ਸਾਈਂ ਜੀ ਕਹਿੰਦੇ ਬੁਲਾਉਣ ਲੱਗ ਪਏ ਸੀ, ਕਦੇ ਮਹੀਨੇ ਦੇ ਵਿੱਚ 2 ਵਾਰ 4 ਵਾਰ, ਜਦੋਂ ਜੀ ਕਰਨਾ ਸੀ ਆ ਜਾਣਾ। ਸਾਈਂ ਜੀ ਨੇ ਬੁਲਾਉਣਾ ਸ਼ੁਰੂ ਕਰਤਾ, ਯਕੀਨ ਬਣ ਗਿਆ ਸੀ, ਪਿਆਰ ਬਣ ਗਿਆ ਸਾਈਂ ਜੀ ਦੇ ਨਾਲ। ਪਰ ਕੋਈ ਕੰਮ ਨਹੀਂ ਸੀ ਬਣ ਰਿਹਾ, ਕਿਤੇ ਜੋਬ ਨਹੀਂ ਸੀ ਲੱਗ ਰਹੀ। ਕਰਦੇ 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 ਕਹਿੰਦੇ ਇੱਕ ਮੈਂ ਪੇਪਰ ਕਲੀਅਰ ਕਰਤਾ ਜੀ, ਮੇਰਾ ਰਿਜ਼ਲਟ ਆਇਆ, ਕਹਿੰਦੇ ਪੇਪਰ ਕਲੀਅਰ ਹੋ ਗਿਆ। ਮੈਥ ਦਾ ਕੋਈ ਪੇਪਰ ਸੀਗਾ, ਪਰ ਜੋਬ ਨਹੀਂ ਸੀ ਲੱਗੀ ਗੌਰਮੈਂਟ। ਪ੍ਰਾਈਵੇਟ ਜੋਬ ਮੈਂ ਕਰ ਸਕਦਾ ਸੀ ਪਰ ਮੈਂ ਉਹ ਕਰਨੀ ਨਹੀਂ, ਕਿਉਂਕਿ ਸ਼ੌਂਕ ਜਿਹੜਾ ਸੀ ਉਹ ਸਰਕਾਰੀ ਜੋਬ ਦਾ ਸੀ। ਫਿਰ ਇੱਕ ਦਿਨ ਕਹਿੰਦੇ ਅਸੀਂ ਪੈਕਿੰਗ ਕਰ ਰਹੇ ਹਾਂ ਕਿ ਕੱਲ੍ਹ ਨੂੰ ਸ਼ਨੀਵਾਰ ਆ, ਅੱਜ ਸ਼ੁੱਕਰਵਾਰ ਆ, ਵੀ ਸ਼ਨੀਵਾਰ ਨੂੰ ਆਪਾਂ nakodar darbar ਜਾਣਾ ਆ।
ਸਾਰੀ ਜਦੋਂ ਤਿਆਰੀ ਹੋ ਗਈ ਤਾਂ ਸ਼ੁੱਕਰਵਾਰ ਦੀ ਰਾਤ ਮੈਸੇਜ ਆਉਂਦਾ ਆ ਕਿ ਤੁਸੀਂ ਹਰਿਆਣੇ ਦੇ ਵਿੱਚ ਮੈਥ ਦੇ ਟੀਚਰ ਸਿਲੈਕਟ ਹੋ ਗਏ ਹੋ। ਕਹਿੰਦੇ ਮੈਂ ਬੜਾ ਖੁਸ਼ ਹੋਇਆ ਵੀ ਚਲੋ ਹਜੇ ਪੱਕਿਆਂ ਵਿੱਚ ਨਹੀਂ ਸੀ ਕੀਤਾ, ਪਰ ਜੋਬ ਲੱਗ ਗਈ। ਮੈਂ ਬੜਾ ਖੁਸ਼, ਸਾਈਂ ਜੀ ਦਾ ਸ਼ੁਕਰ ਕੀਤਾ ਕਿ ਸਾਈਂ ਜੀ ਸ਼ੁਕਰ ਆ। ਪਰ ਗੱਲ ਇਹ ਹੋਈ ਵੀ ਸ਼ਨੀਵਾਰ ਨੂੰ ਅਸੀਂ ਦਰਬਾਰ ਜਾਣਾ ਸੀ, ਸਾਡੇ ਤੋਂ ਜਾ ਨਹੀਂ ਹੋਇਆ ਕਿਉਂਕਿ 2 ਦਿਨਾਂ ਬਾਅਦ ਵੋਟਾਂ ਸੀ, ਤਾਂ ਮੈਂ ਜੁਆਇਨਿੰਗ ਵੀ ਕਰਨੀ ਸੀ, ਮੇਰੀ ਡਿਊਟੀ ਵੀ ਲੱਗਣੀ ਸੀ, ਉਹਦੇ ਕਰਕੇ ਉਲਝ ਗਿਆ। ਪਰ ਉਸ ਤੋਂ ਅਗਲੇ ਸ਼ਨੀਵਾਰ ਮੈਂ ਸਾਈਂ ਜੀ ਦੇ ਕਹਿੰਦੇ ਦਰਬਾਰ ਜਾ ਕੇ ਮੱਥਾ ਟੇਕ ਕੇ ਸ਼ੁਕਰ ਕਰਕੇ ਆਇਆ ਕਿ ਸਰਕਾਰ ਤੁਹਾਡਾ ਬਹੁਤ ਬਹੁਤ ਸ਼ੁਕਰ ਆ। ਕਰਦੇ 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 ਕਹਿੰਦੇ ਜਦੋਂ ਮੇਰੀ ਪਹਿਲੀ ਸੈਲਰੀ ਆਈ ਤਾਂ ਮੈਂ ਉਸ ਸੈਲਰੀ ਦੇ ਵਿੱਚੋਂ nakodar darbar ਜਿੰਨੀ ਮੇਰੀ ਸ਼ਰਧਾ ਸੀ ਉਸ ਸ਼ਰਧਾ ਅਨੁਸਾਰ ਮੈਂ ਪਰਚੀ ਕਟਵਾਈ, ਸੇਵਾ ਦਿੱਤੀ ਦਰਬਾਰ ਲਈ ਕਿ ਸਾਈਂ ਜੀ ਨੇ ਇੱਥੇ ਤੱਕ ਪਹੁੰਚਾਇਆ ਆ ਤਾਂ ਉਹਨਾਂ ਵਾਸਤੇ ਜਿੰਨਾ ਮੈਂ ਕਰ ਸਕਦਾ ਸੀ ਓਨਾ ਕੀਤਾ। ਫਿਰ ਮੈਂ ਇੱਕ ਪੇਪਰ ਕਹਿੰਦੇ ਭਰਿਆ ਤਾਂ ਸਾਈਂ ਜੀ ਦੀ ਕਿਰਪਾ ਦੇ ਨਾਲ ਅੱਜ ਇਹ ਮੁਕਲ ਜੀ ਜਿਹੜੇ ਨੇ ਪਟਵਾਰੀ ਲੱਗ ਚੁੱਕੇ ਨੇ। ਕਹਿੰਦੇ ਜਦੋਂ ਮੈਂ ਆਪਣੇ ਘਰੇ ਦੱਸਿਆ ਨਾ ਆਪਣੇ ਮਾਪਿਓ ਨੂੰ, ਆਪਣੇ ਮੈਂ ਡੈਡ ਨੂੰ, ਕਹਿੰਦੇ ਮੈਂ ਜਦੋਂ ਦੱਸਿਆ ਕਿ ਮੈਂ ਪਟਵਾਰੀ ਲੱਗ ਗਿਆ ਤਾਂ ਕਹਿੰਦੇ ਮੇਰੇ ਡੈਡ ਖੁਸ਼ੀ ਨਾਲ ਰੋਣ ਲੱਗ ਪਏ ਤੇ ਸਾਰਿਆਂ ਨੇ ਸਾਈਂ ਜੀ ਦਾ ਸ਼ੁਕਰ ਕੀਤਾ ਕਿ ਸ਼ੁਕਰ ਆ ਸਾਈਂ ਲਾਡੀ ਸ਼ਾਹ ਸਰਕਾਰ ਦਾ ਕਿ ਉਹਨਾਂ ਨੇ ਇਹ ਸਭ ਕੁਝ ਹੌਲੀ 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 ਕਰਕੇ ਸਹੀ ਕੀਤਾ ਆ। ਸੋ ਕਹਿੰਦੇ ਮੈਨੂੰ ਇੰਨਾ ਜ਼ਿਆਦਾ ਯਕੀਨ ਆ, ਜਿੰਨਾ ਮੈਂ ਉਲਝਿਆ ਹੋਇਆ ਸੀ ਅੱਜ ਮੈਂ ਉਨਾ ਹੀ ਜ਼ਿਆਦਾ ਸੈੱਟ ਆ, ਪਟਵਾਰੀ ਲੱਗਿਆ ਹੋਇਆ ਆ। ਸੋ ਇਸੇ ਕਰਕੇ ਮੈਂ ਥੰਬਨੇਲ ਲਾਇਆ ਸੀ ਕਿ nakodar ਜਾਣ ਲੱਗ ਗਿਆ ਤੇ ਪਟਵਾਰੀ ਲੱਗ ਗਿਆ। ਸੋ ਜੇ ਤੁਸੀਂ ਵੀ ਇੱਕ ਆਪਣੇ ਏਮ ਦੇ ਉੱਤੇ ਫੋਕਸ ਰੱਖ ਕੇ ਚੱਲ ਰਹੇ ਹੋ ਤੇ ਆਪਣੇ ਪੀਰ ਦੇ ਉੱਤੇ ਤੁਹਾਨੂੰ ਯਕੀਨ ਆ ਨਾ ਪੂਰਾ, ਤਾਂ ਤੁਸੀਂ ਉਹ ਚੀਜ਼ ਜ਼ਰੂਰ ਕਰੋਗੇ ਜੋ ਤੁਸੀਂ ਸੋਚੀ ਹੋਈ ਆ। ਜੇ ਇਹ ਕਿੱਸਾ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਕਿੱਸਾ ਮੇਰੇ ਨਾਲ ਸਾਂਝਾ ਕਰ ਸਕਦੇ ਹੋ ਜੀ ਮੇਰੇ ਨਾਲ ਇਸ WhatsApp number ਦੇ ਉੱਤੇ। jai sai ji ਦੀ।